ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਸਵੇਰ ਦਾ ਟਾਈਮ ਹੋ ਗਿਆ ਤੇ ਮੈਂ ਲੱਗ ਗਈ ਆਪਣੇ ਕੰਮ ਤੇ। ਮਸ਼ੀਨ ਆਪਣੀ ਮੈਂ ਚਲਾ ਲਈ ਆ ਤੇ ਕੰਮ ਹਲੇ ਘਰ ਦੇ ਮੇਰੇ ਸਾਰੇ ਤਕਰੀਬਨ ਪਏ ਸੀ, ਪਰ ਇਸ ਦਿਨ ਬੇਟੀ ਨੇ ਜਾਣਾ ਸੀ ਬਾਹਰ ਤੇ ਪੰਜੀਰੀ ਲੈ ਕੇ, ਤੇ ਮੈਂ ਉਹਦੀ ਸੀਗੀ ਇਹ ਡਰੈਸ, ਗਾਊਨ ਟਾਈਪ ਹੁੰਦੀ ਆ ਨਾ ਜਿੱਦਾਂ ਫਰਾਕ, ਉਹ ਚੀਜ਼ ਸੀ। ਉਹਦੀ ਨਾ ਫਿਟਿੰਗ ਕਰਨ ਵਾਲੀ ਸੀ ਥੋੜ੍ਹੀ ਜਿਹੀ, ਅਤੇ ਮੈਨੂੰ ਇੱਦਾਂ ਸੀ ਵੀ ਚਲੋ ਉਹਦੇ ਇੱਦਾਂ ਹੀ ਠੀਕ ਆ ਜੂ, ਪਰ ਜਦੋਂ ਉਹਨੇ ਪਾ ਕੇ ਦੇਖੀ ਤਾਂ ਬਹੁਤ ਜ਼ਿਆਦਾ ਖੁੱਲ੍ਹੀ ਸੀ। ਮੈਂ ਕਿਹਾ ਚਲੋ ਆਪਾਂ ਕਰ ਦਈਏ। ਘਰ ਦੇ ਟੇਲਰ ਦਾ ਸੱਚੀ ਸੁੱਖ ਬਹੁਤ ਹੁੰਦਾ। ਦੇਖੋ, ਮੈਂ ਨਾਲ ਦੀ ਨਾਲ ਕਰਕੇ ਨਾਲ ਦੀ ਨਾਲ ਪਾਤੀ ਆਪਣੀ ਬੇਟੀ ਦੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਟਾਈਮ ਹੋ ਗਿਆ ਦੁਪਹਿਰ ਦਾ, ਤਕਰੀਬਨ ਬਾਰਾਂ ਵੱਜ ਗਏ ਨੇ। ਤਬੀਅਤ ਥੋੜ੍ਹੀ ਜਿਹੀ ਖਰਾਬ ਹੋਈ ਪਈ ਹੈ ਅੱਜ ਸੁਬਾਹ ਦੀ, ਸਿਰ ਦਰਦ ਵਗੈਰਾ ਹਨਾ, ਤੇ ਬਾਕੀ ਪੇਟ ਦਰਦ ਹਨਾ। ਤੇ ਰਾਤ ਲੈ ਕੇ ਆਏ ਸੀ ਇਹਨਾਂ ਦੇ ਪਾਪਾ ਸਾਗ, ਤੇ ਮੈਂ ਘਰ ਦੇ ਕੰਮ ਸਾਰੇ ਖਤਮ ਕਰਕੇ ਥੋੜ੍ਹਾ ਟਾਈਮ ਰੈਸਟ ਵੀ ਕੀਤੀ ਹਨਾ, ਤੇ ਫਿਰ ਮੈਂ ਸਾਗ ਸਵਾਰਿਆ। ਇਹ ਦੇਖੋ, ਸਾਰਾ ਸਮਾਨ ਸਾਗ ਹਨਾ ਸਵਾਰ ਕੇ ਮੈਂ ਧੋ ਕੇ ਰੱਖਤਾ। ਗਰਮੀਆਂ ਦਾ ਸਾਗ ਹਨਾ, ਚਲਾਈ ਦਾ ਸਾਗ ਬਹੁਤ ਜ਼ਿਆਦਾ ਸਵਾਦ ਲੱਗਦਾ ਗਾ। ਕਿਹੜੇ ਕਿਹੜੀਆਂ ਮੇਰੀਆਂ ਭੈਣਾਂ ਬਣਾਉਂਦੀਆਂ ਨੇ, ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਗਰਮੀ ਸੱਚੀ ਬਹੁਤ ਜ਼ਿਆਦਾ ਅੰਤਾਂ ਦੀ ਹੋਈ ਪਈ ਆ, ਧੁੱਪ ਵੀ ਨਾ ਇੰਨੀ ਜ਼ਿਆਦਾ ਤਿੱਖੀ ਹੋਈ ਪਈ ਆ ਪੂਰੀ। ਤੇ ਇੱਧਰ ਮੇਰੇ ਕੱਪੜੇ ਵੀ ਪਏ ਨੇ ਹਲੇ ਤੈਅ ਕਰਨ ਵਾਲੇ। ਮੈਂ ਸੋਚਦੀ ਹਾਂ ਵੀ ਸਾਗ ਥੋੜ੍ਹਾ ਟਾਈਮ ਠਹਿਰ ਕੇ ਬਣਾ ਲਈਏ, ਆਪਾਂ ਰੱਖ ਦਈਏ, ਤੇ ਵੀ ਜਿਵੇਂ ਆਪਾਂ ਪਹਿਲਾਂ ਜਿਹੜੇ ਕੱਪੜੇ ਨੇ ਵੀ ਉਹੀ ਤੈਅ ਕਰ ਦਈਏ ਹਨਾ, ਕਿਉਂਕਿ ਸਾਂਭੇ ਜਾਣਗੇ। ਤੇ ਬਾਕੀ ਸਿਲਾਈ ਵਾਲੇ ਕੱਪੜੇ ਵੀ ਮੇਰੇ ਕੋਲ ਬਹੁਤ ਹੋਏ ਪਏ ਨੇ। ਦੋ ਦਿਨ ਹੋ ਗਏ ਮੇਰੇ ਤੋਂ ਸਿਲਾਈ ਨਹੀਂ ਹੋਈ, ਕਿਉਂਕਿ ਪਹਿਲਾਂ ਸਾਫ਼ ਸਫਾਈਆਂ ਕਰਨ ਲੱਗ ਗਏ, ਝਾੜ ਚੜੀ ਹਨਾ, ਉਹ ਕੀਤਾ, ਤੇ ਬਸ ਕੱਲ੍ਹ ਸ਼ਾਮ ਤੱਕ ਮੈਂ ਕੱਪੜੇ ਧੋਏ ਗਈ, ਬਹੁਤ ਜ਼ਿਆਦਾ ਹੋਏ ਪਏ ਸੀ। ਤੇ ਆਹ ਇੱਕ ਹੋਰ ਫੜਾ ਕੇ ਮਾਸੀ ਸੂਟ, ਤੇ ਪਹਿਲਾਂ ਇਹਨਾਂ ਦੀ ਬਹੂ ਦਾ ਕਰਨਾ ਸੂਟ ਤਿਆਰ, ਆਪਾਂ ਉਸ ਕਟਿੰਗ ਕਰਦੇ ਹਾਂ ਹੁਣ, ਤੇ ਨਾਲ ਹੀ ਆਪਾਂ ਪਹਿਲਾਂ ਕੱਪੜੇ ਤੈਅ ਕਰਦੇ ਹਾਂ ਹਨਾ। ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ। ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ। ਤੇ ਇੱਕ ਬੇਟੀ ਆਪਣੀ ਦੇਖੋ ਆ ਬੈਠੀ ਆ, ਤੇ ਦੋ ਬੇਟੀਆਂ ਗਈਆਂ ਹੋਈਆਂ ਨੇ ਆਪਣੀਆਂ ਰਿਸ਼ਤੇਦਾਰੀ 'ਚ ਹਨਾ, ਪੰਜੀਰੀ ਲੈ ਕੇ ਗਏ ਹੋਏ ਨੇ ਉਹ ਆਪਦੀ ਭੂਆ ਦੀ, ਤੇ ਉਹਨਾਂ ਕੋਲੇ ਬੇਟਾ ਹੋਇਆਗਾ, ਤੇ ਜਿਨ੍ਹਾਂ ਦਾ ਆਪਾਂ ਨੇ ਨਿੰਮ ਬੰਨਿਆ ਸੀ, ਤੁਸੀਂ ਨੇ ਪਹਿਲਾਂ ਬਲੌਗ ਦੇਖੇ ਹੋਣਗੇ, ਤੇ ਉਹਨਾਂ ਦੀ ਪੰਜੀਰੀ ਲੈ ਕੇ ਗਏ ਹੋਏ ਨੇ। ਜਾਣਾ ਮੈਂ ਵੀ ਸੀਗਾ ਨਾ, ਮੇਰੀ ਥੋੜ੍ਹੀ ਤਬੀਅਤ ਖਰਾਬ ਕਰਕੇ ਫਿਰ ਮੇਰੇ ਤੋਂ ਜਾ ਨਹੀਂ ਹੋਇਆ, ਵੀ ਕਈ ਵਾਰ ਜ਼ਿਆਦਾ ਹੋ ਜੇ ਹਨਾ ਫਿਰ ਔਖਾ ਹੋ ਜਾਂਦਾ ਗਾ, ਤੇ ਤਾਂ ਕਰਕੇ ਬਸ ਬੱਚੇ ਗਏ ਨੇ ਸੁਬਾਹ ਸੁਬਾਹ। ਪਹਿਲਾਂ ਮੈਂ ਉਹਨਾਂ ਨੂੰ ਤਿਆਰ ਕਰਕੇ ਦੋਨਾਂ ਨੂੰ ਭੇਜਿਆ, ਤੇ ਇਹਨਾਂ ਦੇ ਪਾਪਾ ਚਲੇ ਗਏ ਸ਼ੌਪ ਤੇ। ਫਿਰ ਬਸ ਘਰ ਦੇ ਕੰਮ ਕੁੰਮ ਕਰਕੇ ਮੈਂ ਹੁਣ ਫ੍ਰੀ ਹੋਈ ਹਾਂ। ਮੈਂ ਕਿਹਾ ਚਲੋ ਥੋੜ੍ਹਾ ਟਾਈਮ ਤੁਹਾਡੇ ਨਾਲ ਗੱਲਬਾਤ ਕਰੀਏ, ਆਪਣਾ ਬਲੌਗ ਕੰਟੀਨਿਊ ਕਰੀਏ ਨਾ। ਗਰਮੀ ਦੇ ਵਿੱਚ ਜਿਹੜੇ ਬਲੌਗ ਆ ਬਿਲਕੁਲ ਵੀ ਨਹੀਂ ਸ਼ੂਟ ਹੋਇਆ, ਕੁਛ ਵੀ ਨਹੀਂ ਬਣ ਰਿਹਾ ਹਨਾ। ਜਿਵੇਂ ਆਪਾਂ ਕੰਮ ਧੰਦੇ ਕਰਦੇ ਹਾਂ ਤਾਂ ਹੁੰਦਾ ਵੀ ਜਲਦੀ ਜਲਦੀ ਬਸ ਕੰਮ ਖਤਮ ਕਰੀਏ ਤੇ ਹਨਾ ਉਹ ਕਰੀਏ, ਕਿਉਂਕਿ ਬਲੌਗ ਸ਼ੁਰੂ ਕਰਨ ਲੱਗ ਜਾਂਦੇ ਹਾਂ ਬਣਾਉਣ ਲਈ, ਫਿਰ ਥੋੜ੍ਹਾ ਟਾਈਮ ਲੱਗ ਜਾਂਦਾ। ਤੇ ਕੁਛ ਤੁਹਾਨੂੰ ਪਤਾ ਬੱਚੇ ਘਰੇ ਨੇ, ਬੱਚਿਆਂ ਨਾਲ ਤਾਂ ਵੈਸੇ ਹੀ ਜਿਹੜੇ ਕੰਮ ਨੇ ਹਨਾ ਕਿੱਦਾਂ ਦੇ ਜ਼ਿਆਦਾ ਹੀ ਦੁੱਗਣੇ ਹੀ ਹੋ ਜਾਂਦੇ ਜਦੋਂ ਬੱਚੇ ਘਰੇ ਹੁੰਦੇ ਹੈਗੇ। ਤੇ ਚਲੋ ਜੀ, ਆਪਾਂ ਇੰਨੇ ਕੱਪੜੇ ਤੈਅ ਕਰਦੇ ਹਾਂ, ਹੈ ਨਾ, ਬਹੁਤ ਹੋਏ ਪਏ ਨੇ ਕੱਪੜੇ ਤੈਅ ਕਰਨ ਵਾਲੇ।
ਹਾਂਜੀ, ਇੱਥੇ ਲੱਗੀ ਸੀ ਮੈਂ ਆਪਣੇ ਜਿਹੜੇ ਕੱਪੜੇ ਸੀ ਉਹ ਤੈਅ ਕਰਨ। ਕੱਪੜੇ ਮੈਂ ਕੱਲ੍ਹ ਸ਼ਾਮ ਨੂੰ ਧੋਤੇ ਸੀਗੇ ਅਤੇ ਬਸ ਇੱਥੇ ਮੈਂ ਲੱਗੀ ਸੀ ਤੈਅ ਕਰਨ। ਜਿਸ ਦਿਨ ਕੀਤੀ ਸੀ ਰੂਮ ਦੀ ਸਫਾਈ, ਹੈ ਨਾ, ਨਾਲ ਦੀ ਨਾਲ ਮੈਂ ਆਪਣੇ ਕੱਪੜੇ ਨੇ ਵਾਸ਼ ਕੀਤੇ ਨੇ। ਕੱਲ੍ਹ ਸ਼ਾਮ ਮੈਨੂੰ ਟਾਈਮ ਨਹੀਂ ਲੱਗਿਆ ਇਹਨਾਂ ਨੂੰ ਤੈਅ ਕਰਨ ਦਾ ਅਤੇ ਬਸ ਹੁਣ ਮੈਂ ਲੱਗ ਗਈ ਸੀ ਤੈਅ ਕਰਨ। ਇੰਨੀ ਜ਼ਿਆਦਾ ਗਰਮੀ ਹੋਈ ਪਈ ਸੀ ਨਾ, ਬਹੁਤ ਜ਼ਿਆਦਾ। ਨਾਲ ਨਾਲ ਮੈਂ ਇੱਥੇ ਟੀ ਵੀ ਦੇਖ ਰਹੀ ਸੀ, ਹੈ ਨਾ। ਮੈਂ ਬਹੁਤ ਘੱਟ ਟੀ ਵੀ ਦੇਖਦੀ ਹਾਂ, ਜਿੰਨਾ ਵੀ ਤੁਸੀਂ ਕਹਿ ਦੋ ਜੇ ਕੋਈ ਦੇਖਦਾ ਹੋਵੇ, ਹੈ ਨਾ। ਜਿਵੇਂ ਹੁਣ ਬੇਟੀ ਇਹ ਦੇਖ ਰਹੀ ਸੀ ਤਾਂ ਮੈਂ ਕੋਲੇ ਬੈਠੀ ਸੀ ਅਤੇ ਮੇਰੀ ਨਿਗਾਹ ਚਲੇ ਗਈ, ਹੈ ਨਾ। ਅਤੇ ਉਹੀ ਗੱਲ, ਹੈ ਨਾ, ਕਹਿੰਦੇ ਹੁੰਦੇ ਇੰਟਰਸਟ ਜਿਹਾ ਬਣ ਜਾਂਦਾ ਹੁੰਦਾ। ਦੇਖੋ, ਮੈਂ ਇੱਥੇ ਪੂਰਾ ਉਹਦੇ ਨਾਲ ਦੇਖ ਰਹੀ ਹਾਂ ਇੱਥੇ ਟੀ ਵੀ। ਜਦੋਂ ਵੀਡੀਓ ਦੀ ਐਡੀਟਿੰਗ ਕੀਤੀ, ਫਿਰ ਮੈਨੂੰ ਖਿਆਲ ਆਇਆ, ਮੈਂ ਕਿਹਾ ਦੇਖੋ, ਹੈ ਨਾ, ਕਿਸੇ ਟਾਈਮ ਇਹ ਵੀ ਆਪਾਂ ਨੂੰ ਸ਼ੌਂਕ ਹੁੰਦਾ ਸੀ, ਕੋਈ ਸ਼ੀ ਸੀਰੀਅਲ ਵਗੈਰਾ ਹੁੰਦਾ ਸੀ, ਹੈ ਨਾ, ਅਤੇ ਆਪਾਂ ਕਿੱਦੇ ਉਹਦੇ ਨਾਲ ਦੇਖਦੇ ਹੁੰਦੇ ਸੀ। ਪਰ ਹੁਣ ਸਾਰੇ ਜਿਹੜੇ ਸ਼ੌਂਕ ਨੇ ਘਰ ਦੇ ਕੰਮਾਂ ਦੇ ਵਿੱਚ, ਜ਼ਿੰਮੇਵਾਰੀਆਂ ਦੇ ਵਿੱਚ, ਹੈ ਨਾ, ਜਿਹੜੇ ਸਾਰੇ ਆਪਦੇ ਸ਼ੌਂਕ ਨੇ ਆਪਾਂ ਸਾਰੇ ਉਹ ਕਰਤੇ ਨੇ, ਹੈ ਨਾ। ਸਿਰਫ ਆਪਾਂ ਨੂੰ ਕੰਮ ਯਾਦ ਰਹਿੰਦਾ ਵੀ ਇਹ ਕੰਮ ਕਰ ਲਿਆ ਤਾਂ ਆਪਾਂ ਨੇ ਉਹ ਕਰਨਾ, ਉਹ ਕੰਮ ਕਰ ਲਿਆ ਤਾਂ ਆਪਾਂ ਨੇ ਉਹ ਕਰਨਾ, ਹੈ ਨਾ। ਆਪਦੇ ਲਈ ਤਾਂ ਬਿਲਕੁਲ ਵੀ ਟਾਈਮ ਨਹੀਂ ਜਿਹੜਾ ਆਪਾਂ ਨੂੰ ਆਪਣੇ ਤੋਂ ਕੱਢ ਹੁੰਦਾ, ਹੈ ਨਾ। ਅਤੇ ਬਸ ਇੱਥੇ ਮੈਂ ਉਹੀ ਲੱਗੀ ਹੋਈ ਸੀਗੀ, ਮਾਇੰਡ ਦੇ ਵਿੱਚ ਮੇਰੇ ਗੱਲ ਆਈ, ਮੈਂ ਤੁਹਾਡੇ ਨਾਲ ਸ਼ੇਅਰ ਕੀਤੀ, ਹੈ ਨਾ। ਤੁਸੀਂ ਵੀ ਦੱਸਿਓ, ਤੁਹਾਡੇ ਨਾਲ ਵੀ ਇੱਦਾਂ ਹੀ ਹੁੰਦਾ, ਹੈ ਨਾ। ਅਤੇ ਚਲੋ ਜੀ, ਘਰ ਦੇ ਕੰਮ ਵੀ ਜ਼ਰੂਰੀ ਨੇ, ਹੈ ਨਾ। ਅਤੇ ਬਾਕੀ ਇੱਦਾਂ ਹੁੰਦਾ, ਹੈ ਨਾ, ਜਦੋਂ ਹਸਬੈਂਡ ਨੇ ਆਪਣੇ, ਉਹ ਇੰਨੀ ਗਰਮੀ ਦੇ ਵਿੱਚ ਵਿਚਾਰੇ ਬਾਹਰ ਕੰਮ ਕਰਦੇ, ਆਪਣਾ ਵੀ ਫਰਜ਼ ਬਣਦਾ ਵੀ ਆਪਾਂ ਜਿਹੜੇ ਘਰ ਦੀ ਜ਼ਿੰਮੇਵਾਰੀਆਂ ਨੇ ਨਾ ਬਖੂਬੀ ਨਿਭਾਈ ਨਿਭਾਈਏ, ਹੈ ਨਾ। ਬਾਕੀ ਬੱਚਿਆਂ ਦੀ ਕੇਅਰ ਹੁੰਦੀ ਹੈ ਕੁਛ। ਹੁਣ ਗਰਮੀ ਆ ਗਈ, ਹੈ ਨਾ, ਬੱਚੇ ਘਰੇ ਨੇਗੇ, ਉਹਨਾਂ ਦਾ ਵੀ ਧਿਆਨ ਰੱਖਣਾ ਵੀ ਇੰਨੀ ਗਰਮੀ ਹੈਗੀ ਵੀ ਆਹ ਚੀਜ਼ ਨਾ ਖਾ ਲੈਣ, ਉਹ ਨਾ ਖਾ ਲੈਣ, ਹੈ ਨਾ ਕਿਤੇ। ਮੈਨੂੰ ਤਾਂ ਬਹੁਤ ਜ਼ਿਆਦਾ ਇਹ ਚੀਜ਼ ਦਾ ਰਹਿੰਦਾ, ਜਦੋਂ ਦੀ ਆਪਣੀ Noor ਬਿਮਾਰ ਹੋਈ ਆ, ਮੈਂ ਤਿੰਨਾਂ ਦਾ ਹੀ ਖਿਆਲ ਰੱਖਦੀ ਹਾਂ, ਖਾਸ ਕਰ ਇਹਨਾਂ ਦੇ ਖਾਣ ਪੀਣ 'ਤੇ, ਹੈ ਨਾ। ਅਤੇ ਕਿਉਂਕਿ ਬਾਹਰਲੀਆਂ ਚੀਜ਼ਾਂ ਤਾਂ ਨਾ ਬਹੁਤ ਜ਼ਿਆਦਾ ਬੱਚਿਆਂ ਨੂੰ ਬਿਮਾਰ ਕਰਦੀਆਂ ਨੇ, ਉਹ ਅਸੀਂ ਸਾਰਾ ਕੁਛ ਤਕਰੀਬਨ ਇੱਥੇ ਬੰਦ ਹੀ ਕੀਤਾ ਹੋਇਆ ਹੈਗਾ। ਅਤੇ ਲਓ ਜੀ, ਕੱਪੜੇ ਆਪਣੇ ਹੋ ਗਏ ਤੈਅ ਅਤੇ ਮੈਂ ਨਾ ਇੱਥੇ ਪ੍ਰੈਸ ਨਹੀਂ ਕੀਤੇ, ਕ ਪ੍ਰੈਸ ਮੈਂ ਕਰੂੰਗੀ ਬਾਅਦ ਦੇ ਵਿੱਚ, ਕਿਉਂਕਿ ਬੱਚਿਆਂ ਦੇ ਤਾਂ ਪ੍ਰੈਸ ਹੁੰਦੀ ਨਹੀਂ, ਇਹਨਾਂ ਦੇ ਤਾਂ ਤੁਹਾਨੂੰ ਪਤਾ ਦੂਜੀ ਕੋਟਨ ਜਿਹੇ ਦੇ ਹੁੰਦੇ ਆ ਕੱਪੜੇ। ਅਤੇ ਇੱਥੇ ਬੇਟੀ ਲੱਗੀ ਹੋਈ ਹੈ ਮੇਰੀ ਹੈਲਪ ਕਰਾਉਣ ਅਤੇ ਉਹਨੂੰ ਮੈਂ ਦੇ ਰਹੀ ਸੀ ਤੈਅ ਕਰਕੇ ਕੱਪੜੇ। ਉਹ ਬਸ ਆਪੋ ਆਪਣੇ ਅਲਮੀਰਾ ਦੇ ਵਿੱਚ ਕਰ ਆਊਗੀ ਸੈੱਟ। ਜਿਹੜੇ ਤੈਅ ਵਾਲੇ ਹੋਣਗੇ ਉਹ ਮੈਂ ਤੋਂ ਸਾਈਡ 'ਤੇ ਰਖਵਾ ਲਏ ਸੀ, ਮੈਂ ਕਿਹਾ ਬਾਅਦ ਦੇ ਵਿੱਚ ਮੈਂ ਉਹਨਾਂ ਨੂੰ ਕਰ ਦੂੰਗੀ ਤੈਅ। ਅਤੇ ਇੱਥੇ ਸੀਗੇ Noor ਦੇ ਕੱਪੜੇ, ਮੈਂ ਨਾ ਬੈੱਡ ਦੀ ਢੋਹ ਦੇ ਵਿੱਚ ਹੀ ਰੱਖਦੀ ਹਾਂ, ਕਿਉਂਕਿ Noor ਨਾ ਇਹ ਨਹੀਂ ਪਤਾ ਵੀ ਉਹਨੂੰ ਕਦੋਂ ਚੇਂਜ ਕਰਨੇ ਪੈ ਜਾਣ ਕੱਪੜੇ ਦਿਨੇ ਵੀ। ਕਈ ਵਾਰ ਸ਼ਾਮ ਨੂੰ ਵੀ ਜਦੋਂ ਨਹਾਉਂਦੀ ਆ ਨਾ, ਦੋ ਦੋ ਵਾਰੀ ਚੇਂਜ ਕਰ ਲੈਂਦੀ ਆ ਉਹ। ਅਤੇ ਲਓ ਜੀ, ਇੱਥੇ ਬਸ ਮੈਂ ਲੱਗੀ ਸੀ ਬੈੱਡ ਸ਼ੀਟ ਤਿੰਨ ਧੋਤੀਆਂ ਸੀਗੀਆਂ, ਤਿੰਨ ਇਹਨਾਂ ਦੀ ਕਰ ਦੂੰਗੀ ਤੈਅ ਅਤੇ ਬਾਅਦ ਵਿੱਚ ਕਰਾਂਗੇ ਆਪਾਂ ਕੋਈ ਹੋਰ ਕੰਮ, ਹੈ ਨਾ।
ਅਤੇ ਇੱਕ ਮੈਂ ਗੱਲ ਹੋਰ ਕਹਿਣੀ ਆ ਨਾ, ਕਈ ਨੂੰ ਆਦਤ ਹੁੰਦੀ ਆ ਟੋਕਾ ਟਾਕੀ ਜਿਹੀ ਕਰਨ ਦੀ, ਹੈ ਨਾ, ਵੀ ਤੂੰ ਇਹ ਕੰਮ ਨਹੀਂ ਸਹੀ ਕੀਤਾ, ਤੂੰ ਨਹੀਂ ਸਹੀ ਕੀਤਾ, ਵੀ ਮੈਂ ਇੱਦਾਂ ਕੰਮ ਕਰਦੀ ਹਾਂ, ਮੈਂ ਉੱਦਾਂ ਕਰਦੀ ਹਾਂ, ਨਗੋਚਾਂ ਜਿਹੀਆਂ ਕੱਢਣ ਦੀਆਂ ਬਹੁਤ ਹੁੰਦੀਆਂ। ਪਰ ਮੇਰੇ 'ਚ ਇਹ ਚੀਜ਼ ਨਹੀਂ ਹੈਗੀ ਵੀ ਮੈਂ ਕਿਸੇ ਦੇ ਕਰੇ ਹੋਏ ਕੰਮ 'ਚ ਨਾ ਦੇਖ ਕੇ ਅਗਲੇ ਨੂੰ ਕਹਾਂ ਵੀ ਤੁਸੀਂ ਤਾਂ ਕੰਮ ਇੱਦਾਂ ਕਰਦੇ ਹੋ, ਮੈਂ ਇੱਦਾਂ ਕਰਦੀ ਹਾਂ, ਤੁਸੀਂ ਸੋਹਣਾ ਨਹੀਂ ਕਰਦੇ, ਤੁਸੀਂ ਸਫਾਈ ਨਾਲ ਨਹੀਂ ਕਰਦੇ। ਇਹ ਚੀਜ਼ ਮੇਰੀ ਆਦਤ ਬਿਲਕੁਲ ਵੀ ਨਹੀਂ ਹੈਗੀ ਟੋਕਾ ਟਕਾਈ ਕਰਨ ਦੀ, ਕਿਉਂਕਿ ਅਗਲਾ ਜਿੱਦਾਂ ਵੀ ਕੰਮ ਕਰਦਾ ਹੈ ਨਾ, ਵਧੀਆ ਹੀ ਦੇਖ ਕੇ ਕਰਦਾ ਹੁੰਦਾ। ਆਪਾਂ ਨੂੰ ਕੋਈ ਹੱਕ ਨਹੀਂ ਬਣਦਾ ਨਾ ਕਿਸੇ ਨੂੰ ਉਹ ਕਰਨ ਦਾ, ਹੈ ਨਾ, ਵੀ ਆਪਾਂ ਅਗਲੇ ਨੂੰ ਕਰੀਏ। ਅਤੇ ਹਰ ਇੱਕ ਨੂੰ ਇਹ ਚਾਹੀਦਾ ਹੈ ਨਾ, ਕਿਉਂਕਿ ਆਪਾਂ ਕੀ ਪਤਾ ਅੱਗੇ ਵਾਲੇ ਦੇ ਮਨ 'ਤੇ ਹੈ ਨਾ ਕਿੱਦਾਂ ਦਾ ਜਾਂਦਾ ਹੋਊਗਾ, ਗੱਲ ਕਿੱਦਾਂ ਦੀ ਉਹ ਹੁੰਦੀ ਹੋਊਗੀ। ਅਤੇ ਚਲੋ ਜੀ, ਬਸ ਇੱਥੇ ਆਪਾਂ ਲੱਗੇ ਸੀਗੇ ਬੈੱਡ ਦਾ ਜਿਹੜਾ ਗੱਦੇ ਦਾ ਸੀਗਾ ਕਵਰ ਧੋਤਾ ਸੀਗਾ, ਜਿਸ ਦਿਨ ਆਪਾਂ ਨੇ ਕੀਤੀ ਸੀ ਰੂਮ ਦੀ ਸਫਾਈ। ਅਤੇ ਇਹ ਸੁੱਕਿਆ ਸੀ ਸ਼ਾਮ ਨੂੰ, ਥੋੜ੍ਹਾ ਜਿਹਾ ਹੈਵੀ ਹੋਣ ਕਰਕੇ ਨਾ ਸੁੱਕਿਆ ਨਹੀਂ ਹੈਗਾ ਸੀਗਾ ਕੱਲ੍ਹ ਸ਼ਾਮ ਨੂੰ, ਮੇਰੇ ਤੋਂ ਫਿਰ ਚੜ੍ਹਾਇਆ ਨਹੀਂ ਗਿਆ। ਅਤੇ ਮੈਂ ਕਿਹਾ ਚਲੋ ਹੈ ਨਾ, ਹੁਣ ਆਪਾਂ ਇਹਨੂੰ ਗੱਦੇ ਦੇ ਵੀ ਕਵਰ ਵੀ ਚੜ੍ਹਾ ਦੇ, ਕਿਉਂਕਿ ਇਹਦੇ ਨਾਲ ਬੈੱਡ ਸ਼ੀਟ ਨਹੀਂ ਸੀ ਖੜ੍ਹਦੀ ਦੂਜੇ ਕਵਰ 'ਤੇ, ਸਿੰਥੈਟਿਕ ਜਿਹਾ ਸੀਗਾ। ਅਤੇ ਦੇਖੋ, ਇਹ ਜਿਹੜਾ ਗੱਦੇ ਦਾ ਇਹ ਕਵਰ ਆ ਨਾ, ਨਾਲ ਦੀ ਨਾਲ ਜਿਹੜੇ ਗੱਦੇ ਨੂੰ ਨਾ ਪਕੜ ਜਿਹੀ ਕਰ ਲੈਂਦਾ ਗਾ, ਕਿਉਂਕਿ ਇਹਦਾ ਫਰਕ ਹੈਗਾ, ਸਟੱਫ ਦਾ ਫਰਕ ਆ ਨਾ ਇਹਦਾ। ਅਤੇ ਚਲੋ ਜੀ, ਆਪਣੇ ਬੈੱਡ ਦਾ ਕਵਰ ਵੀ ਚੜ੍ਹ ਗਿਆ, ਆਲਮੋਸਟ ਆਪਣੇ ਇਹ ਵੀ ਹੋ ਗਿਆ ਕੰਮ। ਅਤੇ ਹੁਣ ਬਸ ਲੱਗਦੇ ਹਾਂ ਆਪਾਂ ਦੁਪਹਿਰ ਦੀ ਚਾਹ ਪਾਣੀ ਕਰਾਂਗੇ। ਵਿੱਚ ਦੀ ਮੈਂ ਇੱਥੇ ਲੱਗ ਗਈ ਸੀ ਤਰਪਾਈ ਕਰਨ ਸੂਟ ਦੀ। ਅਤੇ ਲਓ ਜੀ, ਇੱਥੇ ਮੈਂ ਰੱਖਦੀ ਦੁਪਹਿਰ ਦੀ ਚਾਹ ਬਣਨੀ, ਸਿਰਫ ਮੈਂ ਜਾਂ ਫਿਰ ਬੇਟੀ ਪੀਊਗੀ ਥੋੜ੍ਹੀ ਜਿਹੀ। ਤਕਰੀਬਨ ਇਹ ਇੱਕ ਗਲਾਸ ਦੇ ਕਰੀਬ ਪਾਇਆ ਸੀ ਮੈਂ ਇਹਦੇ ਵਿੱਚ ਪਾਣੀ। ਅਤੇ ਬਸ ਚਾਹ ਮਿੱਠਾ ਪਾ ਕੇ ਜਦੋਂ ਨੂੰ ਆਪਣੀ ਹੋ ਜੂਗੀ ਚਾਹ ਤਿਆਰ, ਨਾਲ ਦੀ ਨਾਲ ਆਪਾਂ ਪਾ ਦਾਂਗੇ ਦੁੱਧ ਅਤੇ ਫਿਰ ਆਪਾਂ ਬਹਿ ਕੇ ਪੀਵਾਂਗੇ, ਥੋੜ੍ਹੀ ਜਿਹੀ ਐਨਰਜੀ ਲਵਾਂਗੇ, ਹੈ ਨਾ। ਚਾਹ ਦੇ ਨਾਲ ਐਨਰਜੀ ਕਹਿੰਦੇ ਹੁੰਦੇ ਆ ਨਾ, ਤੋੜ ਲੱਗਣ ਲੱਗ ਜਾਂਦੀ ਹੈ ਚਾਹ ਤੋਂ ਬਿਨਾਂ, ਉਹ ਚੀਜ਼ ਹੋ ਜਾਂਦੀ। ਅੱਜ ਮੈਂ ਪਹਿਲਾਂ ਵੀ ਨਹੀਂ ਚਾਹ ਬਣਾਈ ਹੈਗੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਗਰਮੀ ਤੋਂ ਬਚੇ ਹੋਏ ਹੋਵੋਗੇ। ਲਓ ਜੀ, ਦੁਪਹਿਰ ਦੀ ਚਾਹ ਆਪਾਂ ਨੇ ਬਣਾ ਲਈ। ਅਸੀਂ ਅੱਜ ਦਸ ਗਿਆਰਾਂ ਵਾਲੀ ਚਾਹ ਨਹੀਂ ਬਣਾਈ ਹੈਗੀ, ਕਿਉਂਕਿ ਬੱਚੇ ਨਹੀਂ ਹੈਗੇ ਸੀ ਘਰੇ, ਪਾਪਾ ਜੀ ਨਹੀਂ ਹੈਗੇ ਸੀ, ਉਹਨਾਂ ਦੇ ਨਾਲ ਬਣਾ ਲੈਂਦੇ ਆ ਨਾ, ਫਿਰ ਆਪ ਵੀ ਆਪਾਂ ਤੋਂ ਪੀਤੀ ਜਾਂਦੀ ਆ। ਤੇ ਆ ਜਾਓ ਜੀ, ਤੁਸੀਂ ਪੀ ਲਓ ਚਾਹ। ਤੇ ਉਦੋਂ ਪੀ ਲਿਆ ਬਨਾਨਾ ਸ਼ੇਕ। ਬੇਟੀ ਸੋ ਰਹੀ ਹੈਗੀ ਆਪਣੀ ਜਸ਼, ਤੇ ਦੂਜੀਆਂ ਬੇਟੀਆਂ ਗਈਆਂ ਹੋਈਆਂ ਨੇ। ਤੇ ਮੈਂ ਕਿਹਾ ਚਲੋ ਚਾਹ ਬਣਾ ਕੇ ਘੁੱਟ ਕੇ ਚਾਹ ਪੀ ਲਈਏ ਤੇ ਫਿਰ ਥੋੜ੍ਹਾ ਜਿਹੀ ਐਨਰਜੀ ਆਪਣੀ ਉਹ ਹੋ ਜੂਗੀ, ਫਿਰ ਆਪਾਂ ਲੱਗਦੇ ਹਾਂ ਕੋਈ ਕੰਮ ਧੰਦੇ। ਤੇ ਕਿਉਂਕਿ ਦੁਪਹਿਰੇ ਤਾਂ ਨਾ ਕੋਈ ਵੀ ਕੰਮ ਨਹੀਂ ਹੁੰਦਾ ਹੈਗਾ, ਕੁਛ ਵੀ ਨਹੀਂ, ਧੁੱਪ ਕਰਕੇ। ਹੁਣ ਫਿਰ ਆਪਾਂ ਨੇ ਧਰਨਾ ਸਾਗ। ਤੇ ਪਹਿਲਾਂ ਮੇਰੀ ਸਲਾਹ ਸੀ ਦੋ ਵਜੇ, ਮੈਂ ਕਿਹਾ ਚਲੋ ਮੈਂ ਰੱਖਦਾ। ਤੇ ਜਾਨੂੰ ਹੈ ਨਾ ਫਿਰ ਮੈਂ ਉਹ ਕਰਨ ਲੱਗ ਗਈ, ਇੱਕ ਸੂਟ ਦੀ ਨਾ ਤਰਪਾਈ ਜਿਹੀ ਪਈ ਸੀਗੀ, ਮੈਂ ਉਹ ਕਰਨ ਲੱਗ ਗਈ। ਮੈਂ ਕਿਹਾ ਚਲੋ ਪਹਿਲਾਂ ਤਰਪਾਈ ਕਰ ਦਈਏ ਤੇ ਉਹ ਦਿੱਤਾ ਜਾਊਗਾ, ਹੈ ਨਾ।
ਬੈਠੀ ਬੈਠੀ ਨਾਲੇ ਮੈਂ ਕਿਹਾ ਚਲੋ ਆਪਾਂ ਅੰਦਰ ਬੈਠ ਲਾਂਗੇ ਦੋ ਮਿੰਟ ਹਨਾ ਪੱਖੇ ਹੇਠਾਂ। ਤੇ ਹੁਣ ਮੈਂ ਚਾਹ ਬਣਾ ਕੇ ਪੀ ਕੇ, ਮੈਂ ਕਿਹਾ ਚਲੋ ਹੁਣ ਆਪਾਂ ਚਾਹ ਪੀ ਕੇ ਘੰਟੇ ਦੇ ਹੋਈਏ ਤੇ ਫਿਰ ਆਪਾਂ ਸਾਗ ਦੇ ਲਵੇ ਲੱਗੇ ਨਾ, ਸਾਗ ਬਣਾਈਏ। ਚਲਾਈ ਲੈ ਕੇ ਆਏ ਸੀ ਇਹਨਾਂ ਦੇ ਪਾਪਾ, ਚਲਾਈ ਟੁੱਟੀਆਂ ਚਲਾਈ ਦੀਆਂ ਤੇ ਇੱਕ ਟੁੱਟੀ ਪਾਲਕ ਵੀ ਇਹਨਾਂ ਦੇ ਪਾਪਾ ਲੈ ਕੇ ਆਏ ਸੀ ਕੱਲ੍ਹ ਸ਼ਾਮ ਨੂੰ ਸਾਗ, ਤੇ ਬਹੁਤ ਟੇਸਟੀ ਲੱਗਦਾ। ਬਾਕੀ Noor ਤਾਂ ਆਪਣੇ ਬਹੁਤ ਸਾਗ ਖਾਂਦੀ, ਉਹਨੂੰ ਤਾਂ ਦੇਖ ਕੇ ਚਾਅ ਚੜ੍ਹ ਗਿਆ ਵੀ ਸਾਗ ਬਣਾਇਆ ਹਨਾ। ਤੇ ਅਸੀਂ ਉਹਦਾ ਨਾਲ ਨਾਲ ਮੈਂ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰੂੰ। ਕਈ ਭੈਣਾਂ ਨੇ ਨਹੀਂ ਬਣਾਇਆ ਹੋਣਾ ਹਨਾ, ਕਈ ਭੈਣਾਂ ਨੂੰ ਤਾਂ ਜਿਵੇਂ ਜਿਹੜੇ ਸ਼ਹਿਰਾਂ 'ਚ ਰਹਿੰਦੇ ਉਹਨਾਂ ਨੂੰ ਤਾਂ ਇੰਨਾ ਪਤਾ ਵੀ ਨਹੀਂ ਹੁੰਦਾ ਵੀ ਚਲਾਈ ਵਗੈਰਾ ਦਾ ਵੀ ਸਾਗ ਬਣਦਾ ਹਨਾ। ਜਿਵੇਂ ਆਪਣੇ ਪਿੰਡਾਂ ਵਾਲੀਆਂ ਭੈਣਾਂ ਨੇ, ਉਹਨਾਂ ਨੂੰ ਤਾਂ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈਗਾ ਹਨਾ, ਤੇ ਖਾਸ ਕਰ ਜਿਹੜੇ ਭੈਣਾਂ ਖੇਤੀ ਕਰਦੇ ਨੇਗੇ। ਤੇ ਚਲੋ ਜੀ, ਆਪਾਂ ਇਹਨੇ ਪੀ ਲਈਏ ਚਾਹ ਤੇ ਫਿਰ ਆਪਾਂ ਲੱਗਦੇ ਹਾਂ ਸਾਗ ਕਰਨ।